ਵਿਧਾਨ ਬਚਾਓ ਰੈਲੀ ਪੂਰੇ ਪੰਜਾਬ ਦੇ ਵਿੱਚ ਹੋ ਰਹੀਆਂ ਨੇ ਸੰਵਿਧਾਨ ਦੇ ਬਾਰੇ ਲੋਕਾਂ ਨੂੰ ਦੱਸਿਆ ਜਾ ਰਿਹਾ ਕਿ ਕਿਸ ਤਰ੍ਹਾਂ ਕਾਲ ਨਵਾ ਕਾਲ ਕੇ ਸਾਡੇ ਸੰਵਿਧਾਨ ਦੀ ਨਿਰਮਾਣ ਹੋਇਆ ਉਹਦੀ ਲੜਾਈ ਲੜ ਰਹੇ ਜਿੰਮੀ ਚੋਣ ਨੂੰ ਕਿਸ ਤਰ੍ਹਾਂ ਲੁਧਿਆਣੇ ਕਿੰਨੇ ਚੋਂ ਦਾ ਲਾਗ ਕਾਂਗਰਸ ਪਾਰਟੀ ਜਿੰਮੀ ਚੋਣ ਜਿੱਤੇਗੀ ਵੱਡੇ ਫਰਕ ਰਾਜਾ ਸਾਹਿਬ ਇੱਕ ਪਾਸੇ ਸਰਕਾਰ ਦੀ ਰੈਲੀ ਅੱਜ ਮੁੱਖ ਮੰਤਰੀ ਆਏ ਕੁਰਸੀਆਂ ਖਾਲੀ ਨਜ਼ਰ ਆਈਆਂ ਅੱਧੀ ਤੋਂ ਬਾਅਦ ਇੱਕ ਪਾਸੇ ਤੁਹਾਡੀ ਕੁਰਸੀਆਂ ਖਾਲੀ ਨਜ਼ਰ ਆਈਆਂ ਅਜੇ ਤਾਂ ਤੁਸੀਂ ਹਾਲਾਤ ਵੇਖੋ ਅੱਗੇ ਅਜੇ ਤੱਕ ਟ੍ਰੇਲਰ ਹੈ ਹਾਜੀ ਟ੍ਰੇਲਰ ਹੈ 2 ਸਾਲਾਂ ਨੂੰ ਵੇਖਿਓ ਇਹਨਾਂ ਨੂੰ ਕਿਸੇ ਨੇ ਵੜਨ ਨਹੀਂ ਦੇਣਾ ਪਿੱਛੇ ਕੇ ਜੀ ਵਾਹ ਸਾਹਿਬ ਕਹਦੇ ਨੇ ਕਿ ਜਿਹੜਾ ਪਿਛਲੇ ਸਰਕਾਰਾਂ ਦੀ ਬੀਨਾਂ ਜੋ ਨੱਚਾ ਤੀਆ ਸਰਕਾਰੀ ਜਗ੍ਹਾ ਨੂੰ ਉਹਨਾਂ ਦਾ ਸਵਾ 3 ਸਾਲ ਤੋਂ ਨੂੰ ਵੀ ਹੋ ਗਏ ਹੁਣ ਕਿਹਦੀ ਦੇਣ ਹੁਣ ਦੱਸੋ ਤੁਸੀਂ ਪਿਛਲੀ ਸਰਕਾਰ ਦੀ ਗੱਲ ਹੈ ਉਹ ਅੱਜ ਦੀ ਗੱਲ ਦੂਸਰਾ ਹਾਲਾਤਾਂ ਨੂੰ ਦੇਖੋ ਤੁਸੀਂ ਦੇਖਿਆ ਹੀ ਹੁਣ ਕਿਸੇ ਨੂੰ ਗੱਡੀ ਨਹੀਂ ਭੇਜੀ ਕਿਸੇ ਨੂੰ ਕਾਰ ਮੋਟਰਸਾਈਕਲ ਨਹੀਂ ਭੇਜਿਆ ਆਪ ਕੋ ਆਪਣੇ ਵਹੀਕਲਾਂ ਤੇ ਆਪਣੇ ਆਪਣੀ ਸਵਾਰੀ ਤੇ ਲੋਕ ਆਪ ਆਏ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਰਾਹੁਲ ਗਾਂਧੀ ਜੀ ਦਾ ਤੇ ਆਪਣੇ ਕਾਂਗਰਸ ਦੇ ਪ੍ਰਧਾਨ ਜੀ ਦਾ ਸਨੇਹ ਹੈ ਜੋ ਸੰਵਿਧਾਨ ਬਚਾਓ ਰੈਲੀ ਇੱਥੇ ਹੋ ਰਹੀ ਹੈ ਬਾਕੀ ਪੂਰੇ ਪੰਜਾਬ ਪੂਰੇ ਹਿੰਦੁਸਤਾਨ ਦੇ ਸਾਰੇ ਪ੍ਰਧਾਨ ਪ੍ਰਦੇਸ਼ਾਂ ਦੇ ਕਰ ਰਹੇ ਨੇ ਅੱਜ ਵੀ ਮਲੇਰਕੋਟਲੇ ਤੋਂ ਹੁਣ ਇੱਥੇ ਆਪਾਂ ਪਹੁੰਚਾ ਮਲੇਰਕੋਟਲੇ ਆ ਹੁਣ ਇੱਥੇ ਆਇਨੀ ਔਰ ਬੈ ਸੰਵਿਧਾਨ ਕੇ ਇਡਾ ਵੱਡਾ ਉਤਸ਼ਾਹ ਮੈਂ ਜ਼ਿੰਦਗੀ ਚ ਕਦੇ ਦੇਖਿਆ ਨਹੀਂ ਔਰ ਲੋਕ ਆਪਣੇ ਆਪ ਚਾਈ ਚਾਈ ਆਏ ਨੇ ਭੈਣਾ ਭਰਾ ਬਜ਼ੁਰਗ ਬੱਚੇ ਸਾਰੇ ਆਏ ਨੇ ਕਿਉਂਕਿ ਦੇਸ਼ ਦਾ ਸੰਵਿਧਾਨ ਹੈ ਜੋ ਹਿੰਦੁਸਤਾਨ ਦੀ ਆਜ਼ਾਦੀ ਤੋਂ ਬਾਅਦ ਬਾਬਾ ਸਾਹਿਬ ਭੀਮਰਾਓ ਅੰਮਿਤਕਰ ਸਾਹਿਬ ਨੇ ਦੀ ਪ੍ਰਧਾਨਗੀ ਚ ਬਣਾਇਆ ਗਿਆ ਸੀ ਔਰ ਹਿੰਦੁਸਤਾਨ ਦੀ ਜੋ ਸਰਕਾਰ ਆ ਹੁਣ ਬੀਜੇਪੀ ਦੀ ਉਹਦੀ ਨੀਤਿ 'ਚ ਫਰਕ ਆ ਇਸ ਨੂੰ ਤੋੜਨਾ ਚਾਹੁੰਦੇ ਆ ਦੇਖ ਕੇ ਛੇੜਛਾੜ ਕਰਨਾ ਚਾਹੁੰਦੇ ਆ ਜਾਤੀਵਾਦ ਸਿਰ ਲਾਉਣਾ ਚਾਹੁੰਦੇ ਆ ਔਰ ਕਾਂਗਰਸ ਪਾਰਟੀ ਨੇ ਫੈਸਲਾ ਕੀਤਾ ਕਿ ਇਸ ਦਾ ਵਿਰੋਧ ਕਰਨਾ ਹੈ ਕੱਲਾ ਕੱਲਾ ਵਰਕਰ ਅੱਜ ਨਾਪੇ ਦਾ ਪੱਪਾ ਪਾਰ ਹੋ ਕੇ ਅੱਜ ਇਕੱਠੇ ਹੋਏ ਨੇ ਇਸ ਗੱਲ ਦੀ ਮੈਨੂੰ ਖੁਸ਼ੀ ਹੈ ਕਿ ਦੇਸ਼ ਤੇ ਸੰਵਿਧਾਨ ਨੂੰ ਬਚਾਉਣ ਲਈ ਇਹਦੀ ਰਾਖੀ ਕਰਨ ਲਈ ਅਸੀਂ ਸਾਰੇ ਵਚਨਬੱਧ ਆ ਕਿਉਂਕਿ ਕਾਂਗਰਸ ਪਾਰਟੀ ਦੇਸ਼ ਦੀ ਇੱਕ ਵੱਡੀ ਆਪੋਜੀਸ਼ਨ ਪਾਰਟੀ ਹੈ ਸਾਡਾ ਫਰਜ਼ ਵੀ ਬਣਦਾ ਸੀ ਕਿ ਸਰਕਾਰ ਕੋਈ ਗਲਤ ਕੰਮ ਕਰੇ ਤੇ ਉਹਦਾ ਵਿਰੋਧ ਕਰੀ ਕਾਂਗਰਸ ਪਾਰਟੀ ਵੱਲੋਂ ਇਹ ਜਿਹੜਾ ਸਮਾਗਮ ਹੈ ਦੇਸ਼ ਪ੍ਰਤੀ ਰਚਾਇਆ ਜਾ ਰਿਹਾ ਹੈ। ਔਰ ਕਿਤੇ ਨਾ ਕਿਤੇ ਪਾਰਟੀ ਦੀ ਲੀਡਰਸ਼ਿਪ ਵੱਲੋਂ ਸਾਡੇ ਫਰਗੇ ਸਾਹਿਬ ਵੱਲੋਂ ਅਤੇ ਐਲੋਪੀ ਰਾਹੁਲ ગાંધી ਜੀ ਵੱਲੋਂ ਮਹਿਸੂਸ ਕੀਤਾ ਜਾ ਰਿਹਾ ਹੈ ਕਿਤੇ ਨਾ ਕਿਤੇ ਸਾਡੇ ਸੁਭਿਧਾਨ ਨੂੰ ਖੇਤਚਾਨ ਦਾ ਉਪਰਾਲਾ ਕੀਤਾ ਜਾ ਰਿਹਾ ਹੈ। ਔਰ ਇਹਦਾ ਨਤੀਜਾ ਪਿਛਲੀ पार्लियामेंट की इलेक्शन भी देखने कुछ मिले और बकायदा साडे सुप्रीम कोर्ट भी याचिका दायर हुई ये भी एहसास होया कि महाराष्ट्र सूबे सरकार बनने तो पहला पंताली लख वोटा नजायज बन तो इस क्योंकि एक जमूरीयत है कुर्बानिया तो बाद जमूरीयत पैदा हुई और देश का संविधान बनया और उस संविधान अभी बकायदा दिहाड़ा मनाने ਔਰ ਯਾਦ ਕਰਦੇ ਹਾਂ ਬਾਬਾ ਸਾਹਿਬ ਅੰਬੇਕਰ ਨੂੰ 26 ਜਨਵਰੀ ਨੂੰ ਬਕਾਇਦਾ ਤਾਂ ਕਿ ਸਾਡਾ ਸੰਵਿਧਾਨ ਨੂੰ ਇਹਦੇ ਤਹਿਤ ਸਾਡੇ ਕਾਨੂੰਨ ਕਾਇਦਾ ਬਣਿਆ ਉਹ ਬਰਕਰਾਰ ਰਹੇ ਸਕੇ ਔਰ ਉਹਦੇ ਬਚਾਣ ਦੇ ਇਹ ਯਤਨ ਕੀਤਾ ਜਾ ਰਿਹਾ ਕਿ ਦੇਸ਼ ਦੇ ਪ੍ਰਤੀਕਿਤ ਸੰਵਿਧਾਨ ਨੂੰ ਕਿਸ ਨਾ ਪਹੁੰਚੇ ਔਰ ਜਿਹੜੀ ਸ਼ਹਾਗਤਾ ਸਾਡੇ ਸ਼ਹੀਦਾਂ ਨੇ ਦੇ ਕੇ ਦੇਸ਼ ਦੀ ਆਜ਼ਾਦੀ ਚ ਆਪਣਾ ਹਿੱਸਾ ਪਾਇਆ ਉਹ ਸ਼ਹਾਗਤਾ ਨਜ਼ਰ ਅੰਦਾਜ਼ ਨਾ ਹੋਵੇ ਚਿੰਿੰਤਾ ਲਾਹਣਾ ਕਿਸ ਤਰ੍ਹਾਂ ਲਿਖਤੀ ਜੁਦੀ ਆ ਰਹੀ ਹੈ ਅੱਜੀ ਸੋਸ਼ਲ ਮੀਡੀਆ ਤੇ ਪ੍ਰੈਸ ਤੇ ਬਕਾਇਦਾ ਦੇਖਣ ਨੂੰ ਮਿਲਿਆ ਸੀ ਕਿ ਜਿਮਨੀ ਚੋਣ ਜਿਹੜੀ ਹੈ 19 ਤਰੀਕ ਨੂੰ ਲੁਧਿਆਣੇ ਦੇ ਕੀਤੀ ਗਈ। ਸਰਕਾਰ ਆਪਣਾ ਜੋਰ ਲਾਊਗੀ, ਆਪਣਾ ਲਾਵਾ ਕਿ ਕਾਗਜ਼ ਪਾਪਰੀ ਪ੍ਰਿੰਸਪਰ ਤੋਂ ਬਾਅਦ ਇਹ ਕਿਹਾ ਵੀ ਅਸੀਂ ਵਿਕਾਸ ਦੇ ਪੁਜੀਟਿਵ ਜਿਹੜਾ ਹੈਗਾ ਚੁਮਾ ਲਵਾਗੇ ਕਿਉਂਕਿ ਜਿਹੜੇ ਲੋਕਾਂ ਦਾ ਜਿਹੜਾ ਮੈਜੋਰ ਉਹ ਆਪ ਕੋ ਸਾਡਾ ਲੋਕ ਕਾਫੀ ਸਿਆਣੇ ਹਨ। ਮੇਰਾ ਖਿਆਲ ਬਥੇਰੇ ਪੰਜਾਬ ਨੇ ਪੰਜਾਬ ਦੇ ਲੋਕ ਗੁੰਮਰਾ ਹੋ ਕੇ ਬੜੀ ਭਾਰੀ ਬਹੁਮਤ ਦੇ ਕੇ ਗਲਤੀ ਅਹਿਸਾਸ ਕਰ ਰਹੇ ਹਨ। ਔਰ ਅੱਜ ਜੋ ਮੈਨੂੰ ਪਤਾ ਲੱਗਿਆ ਇੱਥੇ ਆ ਕੇ ਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਅੱਤੇ ਆਏ ਸੀ। ਦਿੱਲੀ ਦੇ ਵੀ ਮਾਨਯੋਗ ਮੁੱਖ ਮੰਤਰੀ ਸਾਹਿਬ ਅੱਤੇ ਪਹੁੰਚੇ ਸਨ ਜਿਹੜੇ ਆਪਣੇ Hindu ਧਰਮ ਦੀ ਨਮਾਇੰਗੀ ਵੀ ਕਰਦੇ ਹਨ ਅਗਰਵਾਲ ਅਬਾ ਦੇ ਸਮਾਗਮ ਦਾ ਉਦਘਾਟਨ ਵੀ ਕਰਕੇ ਗਏ ਹੋ ਪੱਤਰ ਨਹੀਂ ਪੱਤਰ ਵੀ ਹਿੰਦੀ ਚ ਰਚਾਇਆ ਗਿਆ। ਔਰ ਐਸਟੋਮੈਂਟ ਭਾਗੀ ਕਰ ਹੋਣੀ ਸਕਦੀ ਕਿ ਸਾਨੂੰ ਨਾ ਨਾਪੇ ਆ ਕੇ ਸਾਡੇ ਦੋ ਦੋ ਮੁੱਖ ਮੰਤਰੀਆਂ ਤੇ ਸਾਨੂੰ ਕੋਈ ਮੁਕਾਇਦਾ ਗ੍ਰਾਂਟ ਵੀ ਨਾ ਦੇ ਕੇ ਜਾਣੇ ਸਾਡੇ ਨਾਪੇ ਦੇ ਵਿਆਸ ਸੇ ਪਹਿਲੀ ਵਾਰਇਤ ਹੋਇਆ ਹੋਰ ਇੱਕੀ ਗੱਲ ਤੌਰ ਤੇ ਕਿ ਕੋਰੋਨਾ ਦੌਰਾਨ ਕੀ ਹੋ ਜੀ ਰਿਹਾ ਮਤਲਬ ਕਿ ਦਿੱਲੀ ਸਰਕਾਰੀ ਗੱਡੀਆਂ ਤੇ ਦਸ਼ਾ ਕਰਦਾ ਤੇ ਮੰਤਰੀ ਨੂੰ ਕੋਈ ਨਹੀਂ ਮੈਂ ਤਾਂ ਹੈਰਾਨ ਐ ਕਿ ਦਿੱਲੀ ਵਾਲੇ ਆ ਕੇ ਹੁਣ ਪੰਜਾਬ ਤੋਂ ਹੁਕਮ ਚਲਾਣ ਲੱਗ ਗਏ ਉਹ ਐਸਟੋਮੈਂਟ ਭਾਗੀ ਕਰ ਸਾਡੇ ਪਿੰਡਾਂ ਦੇ ਕੀ ਹੋ ਸਕਦੀ ਤੁਸੀਂ ਆਪ ਸਿਆਣੇ ਨੋਕ ਸਾਡੇ ਪੰਜਾਬ ਤੋਂ ਕੱਢਣ ਲੱਗਿਆਣਗੇ ਔਰ ਦਿੱਲੀ ਛੱਡ ਕੇ ਜਿਹੜੇ ਲੋਕਾਂ ਨੇ ਦਿੱਲੀ ਦੀ ਨਮੈਨਗੀ ਦਿੱਲੀ ਤੋਂ ਭਜਾਤੇ ਹੁਣ ਪੰਜਾਬ ਦੀ ਹਕੂਮਤ ਭਰਦੇ ਤੋਂ ਆਣ ਵਾਲਾ ਸਮਾਂ ਤੈ ਕਰਦੂਗਾ ਕਿ ਲੋਕ ਘਨੇ ਕੀ ਫਤ